ਪੰਦਰਾਂ ਅਕਤੂਬਰ ਨੂੰ ਹੋਣ ਵਾਲੀਆਂ ਪੰਚੀ ਸਰਪੰਚੀ ਦੇ ਚੋਣਾਂ ਲਈ ਕੱਲ ਨਾਮਜ਼ਦਗੀ ਦਾ ਦੌਰ ਛਿਟਪੁੱਟ ਘਟਨਾਵਾਂ ਤੋਂ ਬਾਅਦ ਜਿਹੜਾ ਖਤਮ ਹੋ ਚੁੱਕਾ ਹੈ, ਤੇ ਹੁਣ ਜਿਨ- ਜਿਹੜੇ ਉਮੀਦਵਾਰ ਹੈਗੇ ਆ ਤੇ ਜਿਨ੍ਹਾਂ ਨੇ ਪੰਚੀ ਸਰਪੰਚੀ ਵਾਸਤੇ ਆਪਣੀ ਨਾਮਜ਼ਦਗੀਆਂ ਦਰਜ ਕਰਾਈਆਂ, ਤੇ ਹੁਣ ਉਹਨਾਂ ਦੀ ਕਿਸਮਤ ਦਾ ਫੈਸਲਾ ਲੋਕਾਂ ਦੇ ਹੱਥ 'ਚ ਹੈ ਕਿ ਲੋਕ ਕਿਹਨਾਂ ਨੂੰ ਜਿਹੜਾ ਚੁਣ ਕੇ ਤੇ ਆਪਣੇ ਜਿਹੜੇ ਪਿੰਡ ਦਾ ਸਰਪੰਚ ਬਣਾਉਂਦੇ ਆ, ਤਾਂ ਜੋ ਆਪਣੇ ਵਿਕਾਸ ਨੂੰ ਹੋਰ ਜਿਹੜੀ ਗਤੀ ਕੀ- ਦਿੱਤੀ ਜਾ ਸਕੇ ਤੇ ਨਾਲੇ ਇੱਕ ਹੋਰ ਜਿਹੜੀਆਂ ਮ, ਜ਼ਰੂਰਤਾਂ ਲੋਕਾਂ ਦੀਆਂ ਹੈਗੀਆਂ, ਉਹ ਉਹਨਾਂ ਨੂੰ ਜਿਹੜਾ ਪੂਰਾ ਕੀਤਾ ਜਾ ਸਕੇ। ਵੀ ਲੋਕ ਹੁਣ ਇਸ ਉਮੀਦ ਨਾਲ ਬੈਠੇ ਆ ਕਿ ਉਹ ਆਪਣੇ ਮਨਪਸੰਦ ਦਾ ਜਿਹੜਾ ਸਰਪੰਚ ਚੁਣਨਗੇ, ਤਾਂ ਜੋ ਉਹਨਾਂ ਦੇ ਵਿਕਾਸ ਨੂੰ ਹੋਰ ਜਿਹੜੀ ਆ ਗਤੀ ਉਹ ਜਿੱਥੇ ਦਿੱਤੀ ਜਾ ਸਕੇ, ਉੱਥੇ ਇੱਕ ਪਿੰਡ ਦੇ ਰੁਕੇ ਹੋਏ ਕੰਮ ਵੀ ਜਿਹੜੇ ਉਹ ਕਰਵਾਏ ਜਾ ਸਕਣ। ਕੱਲ੍ਹ ਜਿਹੜੀ ਨਾਮਜ਼ਦਗੀਆਂ ਦਾ ਦੌਰ ਸੀ, ਇਹ ਲੰਬੀਆਂ ਕਤਾਰਾਂ ਉਹ ਦੇਖਣ ਨੂੰ ਮਿਲੀਆਂ ਸੀ। ਵੀ ਜਿਹੜੀ ਜਮਹੂਰੀਅਤ ਵਿੱਚ ਵੀ ਕਹਿੰਦੇ ਆ ਕਿ ਵਧੀਆ ਸੰਕੇਤ ਹੁੰਦੇ ਆ ਵੀ ਜਦੋਂ ਲੋਕ ਪੰਚੀ ਸਰਪੰਚੀ ਨੇ ਦੇ ਆਪਣੇ ਚੁਣਾਵਾਂ ਲਈ ਆਪਣੇ ਜਿਹੜਾ ਘਰਾਂ ਵਿੱਚ ਨਿਕਲ ਕੇ ਤੇ ਆਪਣੇ ਜਿਹੜੀ ਨਾਮਜ਼ਦਗੀਆਂ ਦਾਖਲ ਕੀਤੀਆਂ, ਕਿਉਂਕਿ ਲੋਕ ਹਰ ਚਾਹੁੰਦਾ ਕਿ ਮੈਂ ਇਸ ਪਿੰਡ ਦਾ ਸਰਪੰਚ ਬਣਾ ਤੇ ਮੈਂ ਆਪਣੀ ਜਿਹੜੀ ਸੇਵਾਵਾਂ ਦਾ ਜਿਹੜਾ ਯੋਗਦਾਨ ਹੈਗਾ ਉਹ ਪਿੰਡ ਵਾਸਤੇ ਕਰਾਂ। ਲੇਕਿਨ ਲੋਕਾਂ ਨੇ ਇਹ ਚੁਣਨਾ ਹੁੰਦਾ ਵੀ ਲੋਕ ਕਿਹੜੇ ਸਰਪੰਚ ਨੂੰ ਪਸੰਦ ਕਰਦੇ ਆ ਤੇ ਜਾਂ ਕਿਹੜੇ ਸਰਪੰਚ ਦੇ ਹੱਕ ਦੇ ਵਿੱਚ ਆਪਣੀ ਜਿਹੜੀ ਵੋਟ ਵੋਟ ਭੁਗਤਾਉਂਦੇ ਆ, ਤਾਂ ਜੋ ਉਹ ਪਿੰਡ ਦਾ ਸਰਪੰਚ ਨੂੰ ਚੁਣ ਕੇ ਤੇ ਆਪਣੇ ਜਿਹੜੇ ਵਿਕਾਸ ਹੈ ਹੋਰ ਕਰਵਾਏ ਜਾ ਸਕਣ। ਕੱਲ੍ਹ ਜਿਹੜੀਆਂ ਨਾਮਜ਼ਦਗੀਆਂ ਦਾਖਲ ਹੋਈਆਂ, ਕਰੀਬ ਕਰੀਬ ਸੌ ਪਰਸੈਂਟ ਜਿਹੜੀਆਂ ਨਾਮਜ਼ਦਗੀਆਂ ਕੱਲ੍ਹ ਦਾਖਲ ਜਿਹੜੀਆਂ ਹੋ ਚੁੱਕੀਆਂ ਨੇ। ਜਿਨ੍ਹਾਂ ਨੇ ਵੀ ਆਪਣੇ ਕਾਗਜ਼ ਭਰਨੇ ਸੀਗੇ ਉਹ ਭਰੇ ਨੇ, ਕਿਉਂਕਿ ਕੱਲ੍ਹ ਬੜੀਆਂ ਲੰਬੀਆਂ ਕਤਾਰਾਂ ਉਹ ਦੇਖਣ ਨੂੰ ਮਿਲੀਆਂ ਸੀ। ਲੇਕਿਨ ਇੰਨੀ ਜੱਦੋ-ਜਹਿਦ ਤੋਂ ਬਾਅਦ ਵੀ ਲੋਕ ਜਿਹੜੇ ਆ ਉਹ ਲਾਈਨਾਂ ਵਿੱਚ ਖੜ੍ਹੇ ਦਿਖਾਈ ਦੇ ਰਹੇ ਸੀ, ਭਾਵੇਂ ਉਹ ਬੀਬੀਆਂ ਸੀ ਚਾਹੇ ਮਰਦ ਸੀ, ਸਾਰੇ ਜਿਹੜੀ ਲਾਈਨਾਂ ਵਿੱਚ ਖੜ੍ਹੇ ਦਿਖਾਈ ਦੇ ਰਹੇ ਸੀ। ਵੀ ਹਰ ਵੀ ਸ਼ਖਸ ਜਿਹੜਾ ਉਹ ਚਾਹੁੰਦਾ ਵੀ ਜਿਹੜੇ ਵੀ ਚਾਹਵਾਨ ਸੀਗੇ ਉਹ ਪਿੰਡਾਂ ਦੇ ਜਾਂ ਉਹ ਉੱਥੇ ਖੜ੍ਹੇ ਦਿਖਾਈ ਦੇ ਰਹੇ ਸੀ, ਵੀ ਉਹ ਚਾਹੁੰਦੇ ਸੀ ਕਿ ਪੰਚ ਸਰਪੰਚ ਜਾਂ ਮੈਂਬਰ ਵਾਸਤੇ ਅਸੀਂ ਆਪਣੇ ਕਾਗਜ਼ ਦਾਖਲ ਕਰੀਏ ਤਾਂ ਜੋ ਅਸੀਂ ਪਿੰਡ ਦੇ ਜਿਹੜਾ ਵਿੱਚ ਆਪਣੇ ਵਿਕਾਸ ਦੇ ਵਿੱਚ ਇੱਕ ਯੋਗਦਾਨ ਉਹ ਦੇ ਸਕੀਏ। ਇਹਨਾਂ ਹਾਲਾਤਾਂ ਦੇ ਵਿੱਚ ਸਾਰਿਆਂ ਨੇ ਤਕਰੀਬਨ ਹਰ ਪਿੰਡ ਦੇ ਲੋਕਾਂ ਨੇ ਆਪਣੀ ਨਾਮਜ਼ਦਗੀਆਂ ਪੰਚੀ ਸਰਪੰਚੀ ਵਾਸਤੇ ਦਾਖਲ ਕੀਤੀਆਂ, ਪਤਾ ਚੱਲ ਸਕੇ ਵੀ ਕਿਹੜੇ ਇਹਨਾਂ ਦੇ ਕਾਗਜ਼ ਜਿਹੜੇ ਸਹੀ ਨੇ ਜਾਂ ਕਿਹਨਾਂ ਦੇ ਗਲਤ ਪਾਏ ਗਏ ਨੇ। ਤੇ ਸੱਤ ਤਰੀਕ ਨੂੰ ਉਹ ਜਿਹੜੇ ਉਮੀਦਵਾਰ ਨੇ ਜਿਨ੍ਹਾਂ ਨੇ ਕਾਗਜ਼ ਭਰੇ ਨੇ, ਜੇ ਉਹ ਚਾਹਣ ਤੇ ਉਹ ਆਪਣੇ ਜਿਹੜੇ ਕਾਗਜ਼ ਆ, ਜੇ ਚੁਣਾਵ ਨਹੀਂ ਲੜਨਾ ਚਾਹੁੰਦੇ ਤਾਂ ਉਹ ਵਾਪਸ ਵੀ ਲੈ ਸਕਦੇ ਨੇ। ਪ੍ਰਸ਼ਾਸਨ ਵੱਲੋਂ ਹੁਣ ਸਾਰੇ ਕਾਗਜ਼ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ। ਸੱਤ ਤਰੀਕ ਯਾਨੀ ਕਿ ਸੋਮਵਾਰ ਦੇ ਦਿਨ ਇਹ ਜਿਹੜੇ ਕਾਗਜ਼ ਵਾਪਸੀ ਲੈਣ ਦਾ ਜਿਹੜਾ ਵੀ ਉਹ ਟਾਈਮ ਲੋਕਾਂ ਨੂੰ ਦਿੱਤਾ ਗਿਆ, ਜੇ ਅਗਰ ਮਤਲਬ ਕਿ ਉਹ ਆਪਣੇ ਚੁਣਾਵ ਨਹੀਂ ਲੜਨਾ ਚਾਹੁੰਦੇ ਤੇ ਉਸ ਤੋਂ ਬਾਅਦ ਜਿਹੜੇ ਆ ਵੀ ਮੈਦਾਨ ਦੇ ਵਿੱਚ ਉਤਰ ਕੇ ਆਪਣੇ ਜਿਹੜੀਆਂ ਕਿਸਮਤ ਦਾ ਜ਼ੋਰ ਅਜਮਾਇਸ਼ ਕਰਨਗੇ, ਵੀ ਲੋਕ ਜਿਹੜਾ ਫਤਵਾ ਉਹ ਕਿਹਦੇ ਹੱਕ 'ਚ ਦੇਣਗੇ, ਇਹ ਦੇਖਣਾ ਬਾਕੀ ਹੋਏਗਾ। ਲੇਕਿਨ ਕਹਿ ਸਕਦੇ ਹਾਂ ਵੀ ਨਾਮਜ਼ਦਗੀਆਂ ਦੇ ਦੌਰ ਦੇ ਵਿੱਚ ਜਿਹੜੀਆਂ ਛਿਟਪੁੱਟ ਘਟਨਾ ਹੋਈਆਂ ਸੀਗੀਆਂ, ਪ੍ਰਸ਼ਾਸਨ ਉਹਦੇ ਤੋਂ ਸਬਕ ਲੈਂਦਾ ਹੋਇਆ ਹੁਣ ਚੁਣਾਵ ਵਾਲੇ ਦਿਨ ਇਹੋ ਜਿਹੀ ਘਟਨਾ ਨਾ ਵਾਪਰਨ, ਇਸ ਤੇ ਵੀ ਜਿਹੜਾ ਵੀ ਹੁਣ ਪ੍ਰਸ਼ਾਸਨ ਨੂੰ ਵੀ ਲੋੜ ਹੈ ਵੀ ਉਹਦੇ ਸੁਚੇਤ ਰਹਿਣ ਦੀ, ਤਾਂ ਜੋ ਪੂਰੇ ਇੰਤਜ਼ਾਮ ਸਖਤ ਹੋਣ, ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਇਹ ਉੱਥੇ ਜਿਹੜੀ ਆਪਣੀ ਸ਼ਰਾਰਤ ਨਾ ਕਰ ਸਕੇ, ਵੀ ਜਿਹੜਾ ਨੁਕਸਾਨ ਜਿੱਥੇ ਆਮ ਲੋਕਾਂ ਨੂੰ ਹੋਵੇ ਉੱਥੇ ਪੁਲਿਸ ਵਾਸਤੇ ਵੀ ਇੱਕ ਚੈਲੰਜ ਜਿਹੜਾ ਬਣ ਕੇ ਉਹ ਸਾਹਮਣੇ ਆਵੇ। ਇਹ ਦੇਖਣਾ ਹੁਣ ਜਿਹੜਾ ਬਾਕੀ ਹੈ ਕਿ ਪ੍ਰਸ਼ਾਸਨ ਵੱਲੋਂ ਇਹਦੇ ਤੋਂ ਕਿੰਨਾ ਕੁ ਸਬਕ ਜਿਹੜਾ ਲਿੱਤਾ ਜਾਂਦਾ ਤੇ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਆ ਹੁਣ ਪੰਦਰਾਂ ਅਕਤੂਬਰ ਨੂੰ ਦੇਖਣ ਨੂੰ ਚੋਣਾਂ ਵਾਲੇ ਦਿਨ ਮਿਲਦੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.